ਇਹ ਸਾਡੇ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਆਈਪੀਐਸ, ਐਸਐਸਪੀ ਫਰੀਦਕੋਟ ਜੀ ਵੱਲੋਂ ਸਖਤ ਸੰਗਠਿਤ ਅਪਰਾਧਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਐਸਪੀਡੀ ਸਾਹਿਬ ਦੀ ਦੇਖਰੇਖ ਹੇਠ ਇੱਕ ਪੁਲਿਸ ਪਾਰਟੀ ਸਿਟੀ ਕੋਟਕਪੂਰਾ ਵੱਲੋਂ ਜਲਾਲਿਆਣਾ ਰੋਡ ਤੋਂ ਪੰਜ ਬੰਦਿਆਂ ਨੂੰ ਕ੍ਰਾਈਮ ਜੁਰਮ ਕਰਨ ਦੀ ਸਲਾਹ ਬਣਾਉਂਦੇ ਹੋਏ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ ਤਿੰਨ ਮੋਟਰਸਾਈਕਲ ਬਿਨਾਂ ਨੰਬਰੀ ਤੇ 9 ਮੋਬਾਈਲ ਬਰਾਮਦ ਹੋਏ ਆ। ਇਹਨਾਂ ਪਾਸੋਂ ਦੋ ਦਾਅ ਵੀ ਬਰਾਮਦ ਹੋਇਆ, ਇੱਕ ਕਿਰਪਾਨ ਬਰਾਮਦ ਹੋਈ ਹੈ।